ਧੰਨਵਾਦੀ ਹਾਂ ਲੁਧਿਆਣੇ ਵਾਲਿਆਂ ਦਾ। ਮੈਂ ਵੀ ਲੁਧਿਆਣਵੀ ਹਾਂ, ਉਹ ਵੀ ਲੁਧਿਆਣਵੀ ਨੇ। ਮੇਰਾ ਲੁਧਿਆਣਵੀ ਹੋਣ ਦੇ ਨਾਤੇ ਬਹੁਤ ਸਤਿਕਾਰ ਕਰ ਰਹੇ ਨੇ ਔਰ ਜਿਹੜੇ ਬਾਹਰੀ ਉਮੀਦਵਾਰ ਨੇ, ਉਹਨਾਂ ਨੂੰ ਥਾਂ ਥਾਂ ਤੇ ਕਾਲੇ ਝੰਡੇ ਦਿਖਾਏ ਜਾ ਰਹੇ ਨੇ। ਉਹਨਾਂ ਦਾ ਵਿਰੋਧ ਹੋ ਰਿਹਾ, ਪਾਰਟੀ ਪੱਧਰ ਤੇ ਵੀ ਤੇ ਆਮ ਲੋਕਾਂ ਦੇ ਪੱਧਰ ਤੇ ਵੀ। ਉਹਨਾਂ ਸਾਰਿਆਂ ਦਾ ਵਿਰੋਧ ਹੋ ਰਿਹਾ ਜਿਹੜੇ ਬਾਹਰੋਂ ਆਏ ਨੇ। ਤੇ ਮੈਂ ਅੱਜ ਪੂਰੇ ਹਲਕੇ 'ਚ ਘੁੰਮ ਕੇ ਆਇਆ, ਅੱਜ ਤੱਕ ਜਗਰਾਉਂ ਵੀ ਜਾ ਕੇ ਆਏ ਹਾਂ, ਦਾਖੇ ਵੀ ਜਾ ਕੇ ਆਏ ਹਾਂ, ਗਿੱਲ ਵੀ ਗਏ ਹਾਂ, ਸ਼ਹਿਰ 'ਚ ਵੀ ਗਲੀ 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 'ਚ ਗਏ ਹਾਂ। ਸਾਰੇ ਪਾਸੇ ਪਿਆਰ ਮਿਲ ਰਿਹਾ, ਸਤਿਕਾਰ ਮਿਲ ਰਿਹਾ। ਇਹਦਾ ਕਾਰਨ ਇੱਕੋ ਹੀ ਹੈ ਵੀ ਮੈਂ ਲੁਧਿਆਣੇ ਦਾ ਜੰਮਪਲ ਹਾਂ। ਜੰਮਪਲ ਹੋਣ ਕਰਕੇ ਮੈਨੂੰ ਸਾਰੇ ਪਸੰਦ ਕਰਦੇ ਨੇ ਤੇ ਜਿਹੜੇ ਬਾਹਰੋਂ ਆਏ ਨੇ, ਉਹਨਾਂ ਵਿਚਾਰਿਆਂ ਨੂੰ ਪ੍ਰਦਰਸ਼ਨ ਹੋ ਰਹੇ ਨੇ।
ਕੀ ਮੁੱਦੇ ਕੀ ਰਹਿਣਗੇ, ਮੁੱਦਾ ਕੀ ਰਹੂਗਾ? ਤਾਂ ਤੁਸੀਂ ਲੁਧਿਆਣੇ ਦੇ ਹੋ, ਲੋਕ ਪ੍ਰਧਾਨ ਮੰਤਰੀ ਵੀ ਦੂਸਰੀ ਜਗ੍ਹਾ ਤੋਂ ਲੜਦੇ ਪਏ, ਮੁੱਦਾ ਕੀ ਹੈ ਤੁਹਾਡਾ ਜਿਹੜਾ ਲੋਕਾਂ 'ਚ ਲੈ ਕੇ ਜਾਏਂਗੇ, ਲੋਕ ਕਹਿਣ ਵੀ ਹਾਂ, ਅਸੀਂ ਢਿੱਲੋਂ ਸਾਹਿਬ ਨੂੰ ਵੋਟ ਪਾਉਣੀ ਹੈ ਇਸ ਕਰਕੇ?
ਪ੍ਰਧਾਨ ਮੰਤਰੀ ਤਾਂ ਘਰੇ ਬੈਠਾ ਹੀ ਸਾਰਾ ਕੁਝ ਸਵਾਰ ਸਕਦਾ ਜੇ ਸਵਾਰਨਾ ਚਾਹਵੇ, ਵੱਖਰੀ ਗੱਲ ਆ ਵੀ ਨਹੀਂ ਸਵਾਰਿਆ ਪ੍ਰਧਾਨ ਮੰਤਰੀ। ਇਹਨੂੰ ਤੁਸੀਂ ਮੁੱਦਾ ਨਹੀਂ ਮੰਨਦੇ ਵੀ ਬਾਹਰੋਂ ਆਏ ਬੰਦਿਆਂ ਨੂੰ?
ਤੇ ਤੁਹਾਡਾ ਕੀ ਮੁੱਦਾ ਵੀ ਲੋਕਾਂ ਦੀ ਡਿਵੈਲਪਮੈਂਟ ਹੈ?
ਜਿਹੜੇ ਬਾਹਰੋਂ ਆਏ ਕਰਕੇ ਨੁਕਸਾਨ ਹੋ ਗਿਆ ਸਾਡੇ ਸਿਟੀ ਦਾ। ਤਿੰਨ ਵਾਰ ਜਿਹੜੇ ਮੈਂਬਰ ਪਾਰਲੀਮੈਂਟ ਬਣ ਗਏ, ਉਹਨਾਂ ਨੇ ਕੋਈ ਸਵਾਰਿਆ ਹੀ ਨਹੀਂ। ਇਹ ਬਹੁਤ ਵੱਡੀ ਗੱਲ ਆ। ਅੱਜ ਕਾਂਗਰਸ ਦਾ ਦੇਖੋ ਤੁਸੀਂ, ਇਹਨਾਂ ਦੀ ਨੈਸ਼ਨਲ ਪਾਰਟੀ ਹੈ, ਫਿਤਰਤ ਦੇਖੋ, ਸੰਗਰੂਰ ਵਾਲਾ ਅਨੰਦਪੁਰ ਸਾਹਿਬ ਭੇਜਤਾ, ਕਪੂਰਥਲੇ ਤੋਂ ਸੰਗਰੂਰ ਭੇਜਤਾ, ਬਠਿੰਡੇ ਤੋਂ ਲੁਧਿਆਣੇ ਭੇਜਤਾ। ਕੀ ਦੱਸੋ, ਇਹ ਕੋਈ ਤਰੀਕਾ ਵਾ? ਇਹ ਕਿਹੜਾ ਤਰੀਕਾ?
ਵਿਜ਼ਨ ਕੀ ਲੈ ਕੇ ਆਏ ਹੋ ਲੁਧਿਆਣਾ ਦੇ ਲਈ, ਜਿਵੇਂ ਕਿ
ਵੀ ਆਹ ਚੀਜ਼ਾਂ ਨੇ ਕਰਨੀਆਂ ਨੇ
ਜਿਹੜੀ ਹੈ?
ਦੇਖੋ, 10-15 ਸਾਲ ਤੋਂ ਲੁਧਿਆਣਾ ਮੁੱਦਿਆਂ ਦੀ ਲੜਾਈ ਤੇ ਨਹੀਂ ਲੜਿਆ ਗਿਆ। ਅੱਜ ਵੀ ਜਿਹੜੇ ਸਾਡੇ ਦੂਜੇ ਪਾਸੇ ਵਾਲੇ ਇੱਕ ਦੂਜੇ ਨੂੰ ਗਾਲਾਂ ਤੇ ਹੀ ਲੱਗੇ ਹੋਏ ਨੇ। ਬਿੱਟੂ ਉਹਨੂੰ ਗਾਲਾਂ ਕੱਢੀ ਜਾਂਦਾ ਵੜਿੰਗ ਨੂੰ, ਵੜਿੰਗ ਬਿੱਟੂ ਨੂੰ ਕੱਢੀ ਜਾਂਦਾ। ਇਹਨਾਂ ਨੇ ਇਸੇ ਤਰ੍ਹਾਂ 15 ਦਿਨ ਤਮਾਸ਼ੇ 'ਚ ਕੱਢ ਦੇਣੇ ਆ। ਉਹਨੇ ਪਹਿਲਾਂ ਹੀ ਸਟੇਟਮੈਂਟ ਦਿੱਤੀ ਆ, ਮੈਂ ਆਈਪੀਐਲ ਲੜਨ ਵਾਸਤੇ ਆਇਆ, ਮੈਂ ਇੱਥੇ ਰਹਿਣ ਨਹੀਂ ਆਇਆ, ਮੈਂ ਆਈਪੀਐਲ ਲੜਨਾ। ਦੇਖੀ ਤੁਸੀਂ ਸੁਣੀ ਆ ਨਾ, ਉਹ ਕਹਿੰਦਾ ਮੈਂ ਲੜਨ ਇੱਥੇ ਲੋਕਾਂ ਨੂੰ ਭਲਾ ਕਰਨ ਵਾਸਤੇ ਨਹੀਂ ਆਇਆ, ਲੋਕਾਂ ਦਾ ਫਾਇਦਾ ਕਰਨ ਵਾਸਤੇ ਨਹੀਂ ਆਇਆ, ਮੈਂ ਤਾਂ ਇੱਕ ਆਈਪੀਐਲ ਖੇਡਣ ਵਾਸਤੇ ਆਇਆ, ਮੈਂ ਬਿੱਟੂ ਦੇ ਨਾਲ ਲੜਾਈ ਲੜਨੀ ਆ, ਮੈਂ ਚਲੇ ਜਾਣਾ। ਹੁਣ ਆਹ ਵਿਜ਼ਨ ਨਾਲ ਲੜਾਈ ਲੜਨਗੇ? ਕੀ ਵਿਜ਼ਨ ਉਹਨਾਂ ਕੋਲੇ? ਸਾਡੇ ਕੋਲੇ ਲੁਧਿਆਣੇ ਦੇ ਜੰਮਪਲ ਹੋਣ ਕਰਕੇ ਬੜੀਆਂ ਸਮੱਸਿਆਵਾਂ ਨੇ ਲੁਧਿਆਣੇ ਲਈ। ਅੱਜ ਸਾਡੀ ਸਿਟੀ ਕੇਂਦਰੀ ਸਿਟੀ ਆ ਪੰਜਾਬ ਦੀ, 40 ਲੱਖ ਦੇ ਕਰੀਬ ਆਬਾਦੀ ਆ ਔਰ ਲਗਭਗ 10-15 ਲੱਖ ਲੋਕ ਬਾਹਰੋਂ ਆਉਂਦੇ ਨੇ ਰੋਜ਼ ਰੋਜ਼ਗਾਰ ਕਰਨ ਵਾਸਤੇ, ਪਰਿਵਾਰ ਦੀਆਂ ਜ਼ਰੂਰਤਾਂ ਪੂਰੀਆਂ ਕਰਕੇ ਜਾਂਦੇ ਨੇ। ਤੁਸੀਂ ਇਸ ਇਲਾਕੇ ਨੂੰ, ਇਸ ਸ਼ਹਿਰ ਨੂੰ, ਇਸ ਰੋਡ ਨੂੰ ਡਿਵੈਲਪ ਕੀਤਾ। ਜੇ ਕਹਿ ਲਈਏ ਵੀ ਤੁਸੀਂ ਆਪਣੇ ਰਿਸਕ ਤੇ ਸਾਰਾ ਕੀਤਾ, ਸਰਕਾਰ ਦਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ, ਕੋਈ ਅਤਕਥਨੀ ਨਹੀਂ ਹੋ ਰਹੀ। ਤੁਸੀਂ ਇੱਥੇ ਕਾਰੋਬਾਰ ਸਥਾਪਿਤ ਕਰਕੇ ਤਰ੍ਹਾਂ ਤਰ੍ਹਾਂ ਦਾ, ਵੱਖ-ਵੱਖ ਤਰ੍ਹਾਂ ਦਾ ਕਾਰੋਬਾਰ ਸਥਾਪਿਤ ਕਰਕੇ
ਚਲੋ, ਇੱਕ ਇੱਕ ਘੁੱਟ ਚਾਹ ਪੀ ਲਾਂਗੇ ਜੀ। ਗਰੰਟੀ ਨਹੀਂ ਜੀ, ਵੀ ਤੁਹਾਡਾ ਕੋਈ ਸਟੇਟਸ ਨਹੀਂ ਹੈ, ਵੀ ਸ਼ਰਮ ਆਉਂਦੀ ਹੈ ਵੀ ਤੁਹਾਡੇ ਵੱਲ।